ਉਹਦਾ ਖੇਡ ਸੀਜ਼ਨ ਦੀ ਸ਼ੁਰੂਆਤ ਹੋ ਗਈ ਆ। ਅੱਜ ਦੇ ਦਿਨ ਦਾ ਦੂਜਾ ਮੈਚ, ਇੱਕ ਬੰਨੇ ਟੀਮ ਯੂਨਾਈਟਿਡ ਬਰੈਂਪਟਨ ਤੇ ਮੈਂ ਕਹਾਂ ਵੀ ਇੱਕ ਬੰਨੇ ਯਾਦਾ ਸੁਰਖਪੁਰੀ ਆ ਤੇ ਦੂਜੇ ਬੰਨੇ ਅਰਸ਼ ਚੋਹਲਾ ਸਾਹਿਬ। ਅਰਸ਼, ਕਿਵੇਂ ਆ ਤਿਆਰੀ? ਪਹਿਲਾਂ ਤਾਂ welcome ਇੱਥੇ ਪੁੱਜਣ ਤੇ, ਜੀ ਆਇਆਂ ਨੂੰ।
Thank you ਭਾਜੀ ਤੁਹਾਡਾ ਤੇ ਲਾਈਵ ਕਬੱਡੀ ਜਿੰਨੇ ਵੀ ਵਾਚ ਕਰ ਰਹੇ ਸਾਰਿਆਂ ਦਾ ਬਹੁਤ ਬਹੁਤ thank you. ਤੇ ਭਾਜੀ ਤਿਆਰੀ ਪੂਰੀ ਹੈ, ਟੀਮ ਪੂਰੀ ਬੈਲੈਂਸ ਆ ਇਸ ਵਾਰ ਤੇ ਤਿਆਰੀ ਵੀ ਪੂਰੀ ਕਰਕੇ ਆਏ ਆ ਐਤਕੀਂ, ਵਾਹਿਗੁਰੂ ਮਿਹਰ ਕਰੇ।
ਜੇ ਪੇਪਰ ਤੇ ਦੇਖਦੇ ਆ, ਬੈਲੈਂਸ ਨਹੀਂ, ਬਹੁਤ ਤਕੜੀ ਟੀਮ ਹੈ, ਕਿਉਂਕਿ ਦੁਨੀਆ ਦੀ ਕਰੀਮ ਇੱਕ ਟੀਮ 'ਚ ਲਿਆ ਕੇ ਖੜ੍ਹੀ ਕਰਤੀ ਆ ਸਪਾਂਸਰਸ ਨੇ। ਹੁਣ ਜ਼ਿੰਮੇਵਾਰੀ ਵੱਧ ਜਾਂਦੀ ਖਿਡਾਰੀਆਂ ਦੀ, ਤੇ ਕਿਵੇਂ ਤੁਸੀਂ ਪਲਾਨ ਕਰਿਆ ਟੀਮ ਨੇ ਪੂਰਾ?
ਹਾਂਜੀ ਭਾਜੀ, ਜਿਵੇਂ ਆਪਣੇ ਰੇਡਰ ਵੀ ਪੂਰੇ ਆ ਤੇ ਜਾਫੀ ਵੀ, ਟੀਮ ਪੂਰੀ ਵਧੀਆ। ਚਲੋ ਬਾਕੀ ਵਧੀਆ ਟੀਮਾਂ ਸਾਰੀਆਂ ਬਣੀਆਂ ਤੇ ਬਾਕੀ ਪਲੇਅਰ ਅਸੀਂ ਰਲ ਮਿਲ ਕੇ ਆਪਣੇ ਤਾਲਮੇਲ ਦੇ ਨਾਲ ਜ਼ੋਰ ਮਾਰਾਂਗੇ ਤੇ ਟੀਮ ਨੂੰ ਕੱਪ ਜਿਤਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ।
ਅਰਸ਼, ਜਿਵੇਂ ਹੁਣ ਕਬੱਡੀ ਬੜੀ ਜ਼ੋਰਾਂ ਤੇ ਆ, ਦੁਨੀਆ ਭਰ 'ਚ ਕਬੱਡੀ ਚੱਲਦੀ ਆ, ਇੰਡੀਆ ਵੀ ਖੇਡੇ ਸੀਜ਼ਨ, ਕਿੰਨੇ ਕੁ ਮੈਚ ਲੱਗੇ ਤੇ ਕਿਵੇਂ ਦਾ ਪ੍ਰਦਰਸ਼ਨ ਸੀ ਉੱਥੇ?
ਇੰਡੀਆ ਭਾਜੀ ਵਧੀਆ ਸੀਜ਼ਨ ਲੱਗਾ, ਜਿਵੇਂ ਪਿਛਲੀ ਵਾਰੀ ਤਾਂ ਮੈਂ ਖੇਡਿਆ ਹੀ ਨਹੀਂ ਸੀ ਤੇ ਥੋੜ੍ਹਾ ਜਿਹਾ ਬਾਅਦ ਮੇਰੇ ਇੰਜਰੀ ਗੋਡੇ ਤੇ ਆ ਗਈ, ਉਹਨਾਂ ਥੋੜ੍ਹਾ ਫਿਰ ਬਾਅਦ ਇੱਥੇ ਸੀਜ਼ਨ ਵੀ ਥੋੜ੍ਹਾ ਮਾੜਾ ਲੱਗਾ। ਤੇ ਐਤਕੀਂ ਮੈਂ ਸੀਜ਼ਨ ਖੇਡਿਆ ਸੀ ਪੂਰਾ, ਮਤਲਬ ਆਪਣੇ ਜਿਹੜੀ ਫੈਡਰੇਸ਼ਨ ਦੇ ਮੈਚ ਹੋਏ, ਨਵੀਂ ਫੈਡਰੇਸ਼ਨ ਬਣੀ, ਉਹਦੇ ਮੈਂ ਸਾਰੇ ਮੈਚ ਖੇਡਿਆ ਸੀ ਤੇ ਸੀਜ਼ਨ ਦੇ ਬੈਸਟ ਵੀ ਰਿਹਾ ਸੀਗਾ ਤੇ ਸੀਜ਼ਨ ਇੰਡੀਆ ਵਧੀਆ ਲੱਗਾ ਐਤਕੀਂ, ਤਿਆਰੀ ਆ ਪੂਰੀ, ਵਾਹਿਗੁਰੂ ਮਿਹਰ ਕਰੇ।
ਬਹੁਤ ਵਧੀਆ। ਜਿਵੇਂ ਜਦੋਂ ਜ਼ਿਆਦਾ ਟੀਮ ਦੇ ਵਿੱਚ ਜਿਵੇਂ ਵੱਡੇ ਖਿਡਾਰੀ ਹੋ ਜਾਂਦੇ ਆ, ਤਾਲਮੇਲ ਬਣਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਈ ਵਾਰੀ, ਤੇ ਕਿਵੇਂ ਲੱਗਦਾ ਜੱਗੂ ਆ ਨਾਲ ਹੋਰ ਖਿਡਾਰੀ ਆ, ਬਣ ਜੂਗਾ ਤਾਲਮੇਲ?
ਹਾਂਜੀ, ਜਿਵੇਂ ਸਾਰੇ ਆਪਣੇ ਐਤਕੀਂ ਸਟਾਪਰ ਸਾਰੇ 6-6 ਫੁੱਟ ਦੇ ਹੀ ਆ ਜਿੰਨੇ ਵੀ ਆਪਣੇ ਨਾਲ ਸਣੀ ਆ, ਜੱਗਾ ਆ ਤੇ ਬਾਕੀ ਇਕੱਠੇ ਵੀ ਖੇਡੇ ਆ ਤੇ ਬਾਕੀ ਕੋਈ ਨਹੀਂ, ਇੱਕ ਅੱਧਾ ਮੈਚ ਥੋੜ੍ਹੀ ਹੁੰਦੀ ਸੀ ਪ੍ਰੋਬਲਮ ਤੇ ਹੋ ਜਾਣਾ ਕੋਈ ਸੈੱਟ ਸਾਰਾ, ਕੋਈ ਚੱਕਰ ਨਹੀਂ।
ਗੁੱਡ ਲੱਕ, ਸ਼ੁਭ।
Thank you, thank you.
ਦੋਸਤੋ, ਜਿਸ ਤਰ੍ਹਾਂ ਅਰਸ਼ ਨੇ ਦੱਸਿਆ ਵੀ